ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਬਹੁਤ ਹੀ ਵਧੀਆ ਰੈਮਡੀ, ਠੀਕ ਆ?
ਬਹੁਤ ਹੀ ਵਧੀਆ ਰੈਮਡੀ ਲੈ ਕੇ ਆਏ ਤੁਹਾਡੇ ਵਾਸਤੇ। ਚਲੋ ਜੀ, ਆਪਾਂ ਮਿਲਾਉਣੇ ਤੁਹਾਨੂੰ ਉਸ ਰੈਮਡੀ 'ਚ। ਚਲੋ ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਲੈਣੀ ਆ? ਫਟਕੜੀ। ਆਪਾਂ ਅੱਜ ਜਿਹੜੇ ਆਪਣੇ ਅੱਪਰ ਲਿਪਸ ਵਗੈਰਾ ਜਾਂ ਇੱਧਰ ਸਾਈਡਾਂ 'ਤੇ ਵਾਲ ਆ ਜਾਂਦੇ ਆ ਨਾ, ਜਿਹੜੇ facial Hair ਹੁੰਦੇ, ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਰਿਮੂਵ ਕਰਨੇ ਦੱਸਾਂਗੇ। ਕੋਈ ਲੇਜ਼ਰ ਦੀ ਲੋੜ ਨਹੀਂ, ਕੋਈ ਆਪਾਂ ਨੂੰ ਤਕਲੀਫ 'ਚ ਮਤਲਬ ਕੋਈ ਥਰੈਡਿੰਗ ਵਗੈਰਾ ਥਰੈਡ ਨਾਲ ਕਰਨ ਦੀ ਲੋੜ ਨਹੀਂ, ਠੀਕ ਆ? ਤੁਸੀਂ ਕੀ ਕਰਨਾ, ਇੱਕ ਫਟਕੜੀ ਦੀ ਚੁੰਡੀ ਸਾਰੀ ਲੈਣੀ ਆ ਤੁਸੀਂ ਅਤੇ ਉਹਦੇ 'ਚ ਪੂਰਾ ਗਰਮ ਗਰਮ ਪਾਣੀ ਪਾਉਣਾ, ਪੂਰਾ ਗਰਮ ਹੋਵੇ ਜਿਹੜਾ, ਠੀਕ ਆ? ਤੁਸੀਂ ਉਹਨੂੰ ਚੰਗੀ ਤਰ੍ਹਾਂ ਗਰਮ ਗਰਮ ਪਾਣੀ ਉੱਪਰ ਪਾ ਕੇ ਅਤੇ 5-7 ਮਿੰਟਾਂ ਲਈ ਰੱਖ ਦੇਣੀ ਤੁਸੀਂ, ਠੀਕ ਆ?
ਹਾਂਜੀ ਬਾਈ।
ਆਹ ਦੇਖੋ।
ਹਾਂਜੀ ਬਾਈ ਜੀ।
ਅਤੇ ਹੁਣ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਆਪਾਂ ਇਹਨੂੰ ਰੱਖਤਾ, ਪੂਰਾ ਗਰਮ ਗਰਮ ਪਾਣੀ ਪਾਇਆ ਆਪਾਂ ਫਟਕੜੀ 'ਚ, ਠੀਕ ਆ?
ਵਧੀਆ ਬਾਈ, ਠੀਕ ਹੈ। ਹਾਂਜੀ ਹਾਂਜੀ, ਵਧੀਆ, ਆਪਣੇ ਸੁਣਾਓ।
ਫਟਕੜੀ ਦੋ ਕੁ ਚੁੰਡੀਆਂ ਤੁਸੀਂ ਪਾ ਦੇਣੀਆਂ।
ਅੱਛਾ।
ਅਤੇ ਆਪਣੇ ਕੋਲੇ ਪਾਊਡਰ ਸੀ, ਜੇ ਤੁਹਾਡੇ ਕੋਲ ਪਾਊਡਰ ਹੈ ਨਹੀਂ ਤਾਂ ਤੁਸੀਂ ਜਿਵੇਂ ਟਿੱਕੀ ਆ, ਡਲੀ ਆ ਵਿੱਚ, ਉਹ ਧਰ ਦਿਓ 5-4 ਮਿੰਟਾਂ ਲਈ ਪੂਰੀ ਗਰਮ,
ਅੱਛਾ, ਕੋਈ ਨਾ ਕੋਈ ਨਾ, ਕੱਲ੍ਹ ਨੂੰ ਕਰਾ ਦੂੰਗਾ ਬਾਈ।
ਠੀਕ ਆ? ਤਾਂ ਤੁਸੀਂ ਇੱਕ ਆ ਵੈਸਲੀਨ ਜਿਹੜੀ ਕਿ ਆਮ ਹੀ ਆਪਣੇ ਘਰਾਂ 'ਚ ਹੁੰਦੀ ਆ, ਉਹ ਲੈਣੀ ਅਤੇ ਇੱਕ ਆ ਲੈਣੀ ਆ ਕੋਲਗੇਟ। ਕੋਲਗੇਟ ਤੁਸੀਂ ਜਿਹੜੀ ਪੇਸਟ, ਟੁੱਥ ਪੇਸਟ ਹੈ, ਕੋਲਗੇਟ ਹੀ ਲੈਣੀ ਹੈ ਤੁਸੀਂ, ਹੋਰ ਕੋਈ ਨਹੀਂ ਲੈਣੀ, ਠੀਕ ਆ? ਅਤੇ ਇੱਕ ਨਿੰਬੂ ਅਤੇ ਇੱਕ ਆਪਾਂ ਨੇ ਇਨੋ ਜਿਹੜੀ ਆਪਣੇ ਘਰਾਂ 'ਚ ਸਾਰਿਆਂ ਦੇ ਪਈ ਹੁੰਦੀ ਹੈ। ਇਹ ਆਪਾਂ ਚਾਰੇ ਚੀਜ਼ਾਂ ਲੈਣੀਆਂ ਅਤੇ ਇਹਨੂੰ ਆਪਾਂ ਯੂਜ਼ ਕਿਵੇਂ ਕਰਨਾ, ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਆ? ਤੁਸੀਂ ਥੋੜ੍ਹੀ ਜਿਹੀ ਵੈਸਲੀਨ ਲੈਣੀ ਆ, ਦੇਖੋ ਆਪਣੀ ਐਂ ਤਲੀ 'ਤੇ ਲਗਾ ਲੈਣੀ ਆ। ਥੋੜ੍ਹੀ ਜਿਹੀ ਵੈਸਲੀਨ ਲਈ ਆਪਾਂ, ਆਹ ਦੇਖੋ ਤੁਸੀਂ, ਠੀਕ ਆ? ਅਤੇ ਹੁਣ ਆਪਾਂ ਥੋੜ੍ਹੀ ਜਿਹੀ ਲਵਾਂਗੇ ਪੇਸਟ। ਦੇਖ ਲਓ ਤੁਸੀਂ ਆਪਾਂ ਕਿੰਨੀ ਕੁ ਲੈਣੀ ਆ, ਦੇਖੋ, ਠੀਕ ਆ? ਥੋੜ੍ਹੀ ਜਿਹੀ ਲੈਣੀ ਆਪਾਂ ਪੇਸਟ। ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਮਿਕਸ ਕਰ ਲੈਣਾ, ਜੇ ਤੁਸੀਂ ਪਹਿਲਾਂ ਕਰਨਾ ਤਾਂ। ਦੇਖ ਲਓ ਤੁਸੀਂ, ਆਪਾਂ ਐਵੇਂ ਤਲੀ 'ਤੇ ਲਗਾ ਲੈਣੇ ਆ, ਕੋਈ ਭਾਂਡਾ ਲਾਉਣ ਦੀ ਲੋੜ ਨਹੀਂ ਆਪਾਂ ਨੂੰ। ਜੇ ਤੁਸੀਂ ਜ਼ਿਆਦਾ ਮਤਲਬ ਆਪਦੀਆਂ ਬਾਹਾਂ ਵਗੈਰਾ 'ਤੇ ਵੀ ਲਾਉਣੀ ਆ, ਫਿਰ ਤੁਸੀਂ ਕਿਸੇ ਕੌਲੀ ਵਗੈਰਾ 'ਚ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਆਪਾਂ ਸਿਰਫ ਤੁਹਾਨੂੰ ਆਪਣੇ ਅੱਪਰ ਲਿਪਸ 'ਤੇ ਲਗਾ ਕੇ ਦਿਖਾਵਾਂਗੇ। ਜਿਵੇਂ ਥੋੜ੍ਹੇ ਥੋੜ੍ਹੇ ਜਿਨ੍ਹਾਂ ਦੇ ਮਤਲਬ ਹੁੰਦੇ ਆ ਨਾ facial Hair, ਤਾਂ ਉਹ ਫਸਟ ਟਾਈਮ 'ਚ ਹੀ ਰਿਮੂਵ ਹੋ ਜਾਣਗੇ। ਜੇ ਤੁਸੀਂ ਲੇਜ਼ਰ ਵਗੈਰਾ ਕਰਦੇ ਸੀ ਪਹਿਲਾਂ ਜਾਂ ਕੁਛ ਵੀ ਕਰਵਾਉਂਦੇ ਸੀ ਆਪਦੇ ਫੇਸ 'ਤੇ ਵੈਕਸ ਵਗੈਰਾ, ਤਾਂ ਉਹ ਮੋਟੇ ਵਾਲ ਆ, ਉਹ ਤੁਹਾਨੂੰ 3-4 ਵਾਰੀ ਕਰਨਾ ਪਊ। ਤਾਂ ਆਹ ਇੱਕ ਆਪਾਂ ਲਿਆ ਨਿੰਬੂ, ਠੀਕ ਆ? ਦੇਖ ਲਓ, ਨਿੰਬੂ ਨੂੰ ਆਪਾਂ ਹਾਫ ਆ ਜਿਹੜਾ ਕਿ ਕੱਟ ਲਿਆ ਅਤੇ ਹੁਣ ਆਪਾਂ ਲਵਾਂਗੇ ਇਨੋ। ਇਨੋ ਦੀ ਵੀ ਆਪਾਂ ਦੋ ਕੁ ਚੁੰਡੀਆਂ ਹੀ ਪਾਉਣੀਆਂ, ਜ਼ਿਆਦਾ ਨਹੀਂ ਲੈਣੀ, ਪੂਰਾ ਪਾਊਚ ਨਹੀਂ ਪਾਉਣਾ। ਜੇ ਤੁਸੀਂ ਜ਼ਿਆਦਾ ਮਤਲਬ ਬਣਾ ਰਹੇ ਹੋ ਇਹ ਸਾਰਾ ਕੁਛ, ਤਾਂ ਫਿਰ ਤੁਸੀਂ ਜ਼ਿਆਦਾ ਪਾਉਣਾ, ਨਹੀਂ ਤਾਂ ਤੁਸੀਂ ਦੋ ਕੁ ਚੁੰਡੀਆਂ ਹੀ ਪਾਉਣੀਆਂ ਇਕੱਲੇ, ਜਿਵੇਂ ਆਪਾਂ ਫੇਸ 'ਤੇ ਯੂਜ਼ ਕਰਨੀ ਆ ਤਾਂ, ਠੀਕ ਆ? ਆਹ ਦੇਖ ਲਓ ਤੁਸੀਂ, ਆਪਾਂ ਇੰਨੀ ਕੁ ਪਾਈ ਆ, ਆਹ ਦੇਖ ਲਓ ਤੁਸੀਂ, ਠੀਕ ਆ? ਅਤੇ ਹੁਣ ਆਪਾਂ ਇਹਦੇ 'ਤੇ ਪਾਵਾਂਗੇ ਨਿੰਬੂ। ਇੱਧਰ ਦੇਖੋ ਤੁਸੀਂ, ਬਸ ਇੰਨਾ ਕੁ ਆਪਾਂ ਨੇ। ਆਹ ਦੇਖੋ, ਨਿੰਬੂ ਨੇ ਜਿਹੜਾ ਕਿ ਆਪਦਾ ਕੰਮ ਕਰਨਾ ਸ਼ੁਰੂ ਕਰਤਾ, ਬਬਲਸ ਬਣਨੇ ਸ਼ੁਰੂ ਹੋ ਗਏ ਆ। ਦੇਖੋ, ਸਾਰੀਆਂ ਚੀਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇੱਕ ਇੱਕ ਕਰੀਮ ਦੀ ਤਰ੍ਹਾਂ ਬਣ ਜਾਣਾ, ਫਲੱਫੀ ਜਿਹਾ ਹੋ ਜੂਗਾ ਥੋੜ੍ਹਾ ਜਿਹਾ, ਠੀਕ ਆ, ਮਟੀਰੀਅਲ ਸਾਰਾ। ਆਹ ਦੇਖੋ ਤੁਸੀਂ, ਹੁਣ ਆਪਾਂ ਇਹਨੂੰ ਯੂਜ਼ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਅੱਗੇ ਸਾਰਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਦੇ ਹੱਥ 'ਤੇ ਹੀ ਤੁਸੀਂ ਪਹਿਲਾਂ, ਠੀਕ ਆ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਲਿਆ ਤੇ ਇਵੇਂ ਦਾ ਹੋ ਗਿਆ। ਹੁਣ ਤੁਸੀਂ ਯੂਜ਼ ਕਿਵੇਂ ਕਰਨਾ? ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਜਿਹੜਾ ਆਪਣਾ ਪਾਣੀ ਪਾਇਆ ਸੀ ਉਹ ਪੂਰਾ ਗਰਮ ਸੀਗਾ, ਠੀਕ ਆ। ਹੁਣ ਇਹ ਨਾਰਮਲ ਹੋ ਗਿਆ ਹੋਊਗਾ ਪਾਣੀ, ਤਾਂ ਜਿਹੜਾ ਕਿ ਆਪਣਾ ਫਟਕੜੀ ਦਾ ਅਸਰ ਆ ਜਿਹੜਾ ਉਹ ਪਾਣੀ 'ਚ ਆ ਗਿਆ ਹੋਊਗਾ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਉਸ ਪਾਣੀ ਨਾਲ ਆਪਦੇ ਫੇਸ ਨੂੰ ਨਾ ਥੋੜ੍ਹਾ ਜਿਹਾ ਮਤਲਬ ਥੋੜ੍ਹਾ ਜਿਹਾ ਗਿੱਲਾ ਕਰਨਾ। ਦੇਖੋ ਤੁਸੀਂ, ਕਿਉਂਕਿ ਜਿਹੜੀ ਫਟਕੜੀ ਹੁੰਦੀ ਆ ਇਹ ਆਪਣੇ ਜਿਹੜੀਆਂ ਜੜ੍ਹਾਂ ਵਾਲਾਂ ਦੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਕਰ ਦਿੰਦੀ ਆ, ਲੂਜ਼ ਕਰ ਦਿੰਦੀ ਆ, ਸੋਫਟ ਕਰ ਦਿੰਦੀ ਆ। ਫਿਰ ਜਿਹੜੇ ਕਿ ਵਾਲ ਆ ਨਿਕਲਣੇ ਸੌਖੇ ਹੋ ਜਾਂਦੇ, ਠੀਕ ਆ। ਆਹ ਦੇਖੋ, ਆਪਾਂ ਅਪਰ ਲਿਪਸ 'ਤੇ ਉਹ ਲਗਾ ਲਿਆ ਤੇ ਹੁਣ ਆਪਾਂ ਇਹ ਵਾਲਾ ਜਿਹੜੀ ਆਪਾਂ ਕਰੀਮ ਇਹ ਬਣਾਇਆ, ਤਿਆਰ ਕੀਤਾ ਮਟੀਰੀਅਲ ਜਿਹੜਾ, ਇਹ ਸਾਰਾ ਕੁਛ ਆਪਾਂ ਆਪਣੇ ਇੱਥੇ ਵੀ ਹਾਰਡ ਜੇ ਵਾਲ ਹੁੰਦੇ ਆ ਨਾ ਥੋੜ੍ਹੇ ਥੋੜ੍ਹੇ, ਇਹਨਾਂ ਚੀਜ਼ਾਂ 'ਤੇ ਵੀ ਆ ਜਾਂਦੇ, ਕਈਆਂ ਦੀ ਚਿੰਨ 'ਤੇ ਆਏ ਹੁੰਦੇ ਆ ਜਾਂ ਅਪਰ ਲਿਪਸ ਹੁੰਦੇ ਆ, ਤੇ ਆਪਾਂ ਇੱਥੇ ਹੀ ਕਰਕੇ ਦਿਖਾਉਣੇ ਆ ਪਹਿਲਾਂ ਤੁਹਾਨੂੰ। ਤੇ ਆਪਾਂ ਇਹ ਵਾਲਾ ਜਿਹੜਾ ਸਾਰਾ ਮਿਕਸਚਰ ਆ ਇਹਦੇ 'ਤੇ ਲਗਾ ਲੈਣਾ, ਇਹ ਕਰੀਮ ਜਿਹੜੀ ਆਪਾਂ ਬਣਾਈ ਆ, ਠੀਕ ਆ। ਬਹੁਤ ਜ਼ਿਆਦਾ ਵਧੀਆ Result ਆ ਇਹਦੇ, ਕੋਈ ਮਤਲਬ ਤੁਹਾਨੂੰ ਆਏਂ ਨਹੀਂ ਵੀ ਦਰਦ ਹੋਊਗਾ, ਕੋਈ ਆਏਂ ਨਹੀਂ ਵੀ ਕੋਈ ਸਾਈਡ ਇਫੈਕਟ ਆ। ਸਿਰਫ ਨੋਰਮਲ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਘਰੇ ਆਪਣੇ ਪਈਆਂ ਹੀ ਹੁੰਦੀਆਂ, ਕੋਈ ਐਂ ਨਹੀਂ ਵੀ ਬਾਹਲਾ ਕੁਛ ਬਾਜ਼ਾਰੋਂ ਲੈ ਕੇ ਆਉਣਾ ਪਊ। ਅਤੇ ਜਿਨ੍ਹਾਂ ਦੇ ਮਤਲਬ ਜ਼ਿਆਦਾ ਹੈਗੇ ਆ ਉਹ ਤੁਸੀਂ ਮਹੀਨੇ 'ਚ 3-4 ਵਾਰੀ ਕਰ ਲਿਓ, 3-4 ਦਿਨ ਛੱਡ ਕੇ ਕਰ ਲਿਆ ਕਰੋ, ਕੋਈ ਦਿੱਕਤ ਨਹੀਂ ਇਹਦੀ, ਤਾਂ ਤੁਹਾਡੇ ਜਿਹੜੇ ਵਾਲ ਆ ਪੂਰੀ ਤਰ੍ਹਾਂ ਨਾਲ ਰਿਮੂਵ ਹੋ ਜਾਣਗੇ। ਆਹ ਦੇਖੋ, ਇੱਥੇ ਆਪਣੀ ਚਿੰਨ੍ਹ 'ਤੇ ਹੁੰਦੇ ਆ ਨਾ, ਤਾਂ ਮੈਂ ਇੱਥੇ ਵੀ ਲਗਾ ਲਿਆ ਅਤੇ ਅਪਰ ਲਿਪਸ 'ਤੇ। ਅਤੇ ਇਹਨੂੰ ਆਪਾਂ 10 ਮਿੰਟਾਂ ਲਈ ਪੂਰਾ ਛੱਡ ਦੇਣਾ ਐਵੇਂ, ਠੀਕ ਆ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਾਫ਼ ਕਿਵੇਂ ਕਰਨੇ ਇਹ। 10 ਮਿੰਟ ਇਹ ਜਿਹੜਾ ਇਹਨਾਂ ਦਾ ਅਸਰ ਆ ਉਹ ਉੱਪਰ ਚਲਾ ਜਾਊਗਾ ਇਹਨਾਂ ਦੇ, ਠੀਕ ਆ। ਤੁਸੀਂ ਆਹ ਸਾਈਡਾਂ 'ਤੇ ਆਪਦੇ ਵੀ ਇੱਧਰ ਲਗਾ ਸਕਦੇ, ਜਿਵੇਂ ਆਪਣੇ ਇੱਥੇ ਆ ਜਾਂਦੇ ਨਾ facial Hair. ਆ ਦੇਖੋ, ਆਪਾਂ ਬਣਾਇਆ ਹੀ ਇੰਨਾ ਕੁ ਸੀ ਅਤੇ ਫਿਰ ਤੁਹਾਨੂੰ ਜ਼ਿਆਦਾ ਬਣਾਉਣਾ ਪਊਗਾ ਜੇ ਤੁਸੀਂ ਫੇਸ 'ਤੇ ਉਵੇਂ ਲਗਾਉਣਾ ਜਾਂ ਆਪਦੀਆਂ ਬਾਹਾਂ 'ਤੇ ਲਗਾਉਣਾ, ਠੀਕ ਆ। ਹੈਂਡਸ 'ਤੇ 10 ਮਿੰਟ ਆਪਾਂ ਇਹਨੂੰ ਹੁਣ ਸੁੱਕਣ ਦੇਵਾਂਗੇ ਪੂਰਾ। ਜਦੋਂ 10 ਮਿੰਟ ਸੁੱਕ ਜੂਗੀ ਫਿਰ ਆਪਾਂ ਤੁਹਾਨੂੰ ਅੱਗੇ ਮਿਲਦੇ।
ਦੇਖੋ, ਹੁਣ ਆਪਾਂ ਨੂੰ 10 ਮਿੰਟ ਹੋ ਗਏ ਸੀ, ਸੁੱਕ ਗਿਆ ਤੇ ਆਪਾਂ ਇੱਕ ਕਾਟਨ ਲੈਣੀ ਆ। ਦੇਖੋ, ਆਪਣੇ ਕੋਲ ਇਹ ਕਾਟਨ ਆ ਜਿਹੜੀ ਸੁੱਕੀ ਆ, ਇਹਦੇ ਨਾਲ ਬਸ ਤੁਸੀਂ ਐਵੇਂ ਕਰਕੇ ਸਾਫ਼ ਕਰ ਦੇਣਾ। ਤੁਹਾਨੂੰ ਕਾਟਨ 'ਤੇ, ਜੇ ਤਾਂ ਤੁਹਾਡੇ ਵਾਲ ਮੋਟੇ ਆ ਤਾਂ ਤੁਹਾਨੂੰ ਕਾਟਨ 'ਤੇ ਮਿਲ ਜਾਣਗੇ ਲੱਗੇ ਆਪਣੇ ਆਪ ਹੀ, ਠੀਕ ਹੈ ਨਾ। ਬਹੁਤ ਮਿੰਟੋ ਮਿੰਟ ਦਾ Result ਆ ਇਹ ਮਿਲਦਾ ਇਨਸਟੈਂਟ। ਲਓ ਜੀ, ਆਹ ਦੇਖੋ, ਬਰੀਕ ਬਰੀਕ ਵਾਲ ਆ ਜਿਹੜੇ ਆਪਣੇ ਕਾਟਨ 'ਤੇ ਲੱਗਣੇ ਸ਼ੁਰੂ ਹੋ ਗਏ। ਜ਼ਿਆਦਾ ਹੈ ਨਹੀਂ ਸੀ ਮੇਰੇ, ਮਤਲਬ ਲੋਈ ਜਿਹੀ ਸੀ, ਤਾਂ ਆਪਾਂ ਉਹ ਚੀਜ਼ ਤੁਹਾਨੂੰ ਕਰਕੇ ਦਿਖਾਈ ਆ। ਜੇ ਮੋਟੇ ਵਾਲ ਆ ਉਹ ਵੀ ਤੁਹਾਡੇ ਨਿਕਲ ਜਾਣਗੇ 2-3 ਵਾਰੀਆਂ ਦੇ ਲਗਾਉਣ ਨਾਲ ਹੀ, ਕਿਉਂਕਿ ਫਟਕੜੀ ਇੱਕ facial Hair remover ਆ ਅਤੇ ਇਹਦੇ ਨਾਲ ਬਹੁਤ ਜਲਦੀ ਵਾਲ ਨਿਕਲਦੇ ਆ। ਅਤੇ ਜੇ ਤੁਸੀਂ ਮਤਲਬ ਇਹ ਚੀਜ਼ਾਂ ਜਿਹੜੀਆਂ ਈਨੋ ਅਤੇ ਨਿੰਬੂ, ਇਹਦੇ ਨਾਲ ਜਿਹੜੇ ਕਿ ਵਾਲ ਆ ਉੱਪਰੋਂ ਨਿਕਲ ਜਾਂਦੇ ਬਹੁਤ ਜਲਦੀ ਵੈਸਲੀਨ ਨਾਲ। ਤਾਂ ਤੁਸੀਂ ਵੀ ਇਸ ਰੈਮਡੀ ਨੂੰ ਜ਼ਰੂਰ ਟਰਾਈ ਕਰਿਓ, ਠੀਕ ਹੈ। ਜਿਨ੍ਹਾਂ ਨੂੰ ਇਹ ਵਾਲੀ ਦਿੱਕਤ ਹੈ ਕਿ facial Hair ਦੀ, ਸਾਰੀਆਂ ਭੈਣਾਂ ਨੂੰ ਤਕਰੀਬਨ ਬਹੁਤ, ਕਿਉਂਕਿ ਫੇਸ 'ਤੇ ਨਾ ਬਹੁਤ ਭੱਦੇ ਲੱਗਦੇ ਆ ਫਿਰ। ਆਹ ਦੇਖੋ ਤੁਸੀਂ, ਕਲੀਨ ਹੋ ਜਾਂਦਾ ਪੂਰਾ, ਕੋਈ ਦਰਦ ਨਹੀਂ, ਕੋਈ ਕੁਛ ਨਹੀਂ, ਠੀਕ ਆ। ਤੇ ਉਮੀਦ ਕਰਦੀ ਵੀਡੀਓ ਵਧੀਆ ਲੱਗੀ ਹੁੰਦੀ ਆ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਜ਼ਰੂਰ ਟਰਾਈ ਕਰਕੇ ਦੇਖਿਓ ਸਾਰੀਆਂ ਭੈਣਾਂ, ਤੇ ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਓਕੇ ਬਾਏ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ।